ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel Prince Hirke Wala ਤੇ Facebook page Prince Hirke Wala। ਅੱਜ ਆਪਾਂ jhondeere ਦੀਆਂ ਕੁਝ ਕੁ ਵਿਸ਼ੇਸ਼ਤਾਵਾਂ ਬਾਰੇ ਗੱਲਾਂ ਕਰਦੇ ਹਾਂ, ਜਿਹੜੀ ਕਿ jhondeere ਨੂੰ ਬਹੁਤ ਹੀ ਉੱਤੋਂ ਤੱਕ ਲੈ ਕੇ ਗਈ ਆ। ਇਹਦੇ ਵਿੱਚ ਕੁਛ ਕੁ ਉਹਨਾਂ ਦੀਆਂ ਪੇਟੈਂਟ ਟੈਕਨੋਲੋਜੀ ਹੈ ਤੇ ਕੁਛ ਕੁ ਨੋਰਮਲ ਨੇ, ਪਰ ਕੁਛ ਕੁ ਐਡਵਾਂਸ ਚੀਜ਼ਾਂ ਨੇ। ਆਪਾਂ ਸਾਰੀ ਲਿਸਟ ਤਿਆਰ ਕੀਤੀ ਹੋਈ ਹੈ ਤਾਂ ਕਿ ਆਪਣੇ ਤੋਂ ਕੋਈ ਵੀ ਗਲਤੀ ਨਾ ਹੋਵੇ, ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਸਾਰਿਆਂ ਤੋਂ ਪਹਿਲਾਂ ਕਿ ਇਹਨਾਂ ਦੀ ਪਾਵਰਟੈਕ ਇੰਜਨ। ਪਾਵਰਟੈਕ ਇੰਜਨ ਇੱਕ ਇਹਨਾਂ ਦੀ ਪੇਟੈਂਟ ਟੈਕਨੋਲੋਜੀ ਹੈ, ਜਿਹੜੀ ਕਿ ਸਿਰਫ ਇਹੀ ਬਣਾ ਸਕਦੇ। ਇਹਦੇ ਵਿੱਚ ਕੀ ਹੁੰਦਾ, ਲੋ RPM ਤੇ ਹਾਈ ਟਾਰਕ ਪ੍ਰੋਡਿਊਸ ਕਰਕੇ ਦਿੰਦਾ ਹੈਗਾ ਆਪਾਂ ਨੂੰ। ਇਹ ਸਭ ਤੋਂ ਇਹਨਾਂ ਦੀ ਬਿਹਤਰ ਤੇ ਇੰਜਨ ਦੇ ਪੱਖੋਂ ਇੱਕ ਨੰਬਰ ਟੈਕਨੋਲੋਜੀ ਮੰਨੀ ਗਈ ਆ। ਇਹ ਸਿਰਫ jhondeere ਹੀ ਬਣਾ ਸਕਦੀ ਇਹ ਇੰਜਨ, ਕਿਉਂਕਿ ਇਹਨਾਂ ਨੇ ਸਾਈਨ ਕੀਤਾ ਹੋਇਆ, ਪੇਟੈਂਟ ਕੀਤਾ ਹੋਇਆ ਕਿ ਇਹ ਸਾਡੇ ਕੋਲ ਹੀ ਇਹ ਟੈਕਨੋਲੋਜੀ ਤੇ ਸਾਡੀ ਹੀ ਰਹੇਗੀ। ਫਿਊਲ ਐਫੀਸ਼ੀਐਂਸੀ, ਘੱਟ RPM ਤੇ ਜ਼ਿਆਦਾ ਡੀਜ਼ਲ, ਮਤਲਬ ਸੋਰੀ, ਘੱਟ RPM ਤੇ ਜ਼ਿਆਦਾ ਹੀ ਘੱਟ ਡੀਜ਼ਲ ਲੈਂਦੀ ਹੈ ਇਹ ਤੇ ਹਾਈ ਪਾਵਰ ਦਿੰਦੀ ਹੈ ਆਪਾਂ ਨੂੰ। ਹੈਵੀ ਡਿਊਟੀ ਕੂਲਿੰਗ, ਇਹਦੇ ਵਿੱਚ ਕੀ ਆਪਾਂ ਨੂੰ ਕਦੇ ਤੁਸੀਂ ਬਹੁਤ ਘੱਟ ਦੇਖਿਆ ਕਿ jhondeere ਹੀਟ ਹੋਏ ਨੇ, ਉਹ ਕਿਸੇ ਵਜ੍ਹਾ ਕਰਕੇ ਹੁੰਦੇ ਨੇ, ਜਾਂ ਤਾਂ ਆਪਣਾ ਬਲੋਕੇਜ ਹੁੰਦੀ ਹੈ ਏਅਰ ਦੀ, ਉਸ ਕਰਕੇ ਹੋ ਜਾਂਦੇ ਨੇ, ਜਾਂ ਕੋਈ ਹੋਰ ਆਪਣੀ ਗਲਤੀ ਕਰਕੇ ਹੁੰਦੇ ਨੇ। ਹੈਵੀ ਡਿਊਟੀ ਕੂਲਿੰਗ ਇਹਦੀ ਦਿੱਤੀ ਜਾਂਦੀ ਹੈ ਆਪਾਂ ਨੂੰ। ਲੌਂਗ ਲਾਈਫ ਕੰਪੋਨੈਂਟਸ, ਜਿਵੇਂ crank shaft, piston heavy alloy ਨਾਲ ਬਣੇ ਹੁੰਦੇ ਨੇ, ਬਹੁਤ ਹੀ ਵਧੀਆ ਕੁਆਲਿਟੀ ਦੇ ਇਹਨਾਂ ਦੇ ਪਿਸਟਨ ਬਣੇ ਹੋਏ ਹੁੰਦੇ ਨੇ। ਛੋਟੇ ਤੋਂ ਲੈ ਕੇ ਵੱਡੇ tractor ਤੱਕ ਬਹੁਤ ਹੀ ਚੰਗੀ ਟੈਕਨੋਲੋਜੀ ਦੀ ਆਪਾਂ ਨੂੰ ਹਰ ਚੀਜ਼ ਮਿਲਦੀ ਹੈ ਇਹਨਾਂ ਦੇ ਵਿੱਚ। ਤੁਸੀਂ ਸੁਣਿਆ ਹੋਊਗਾ 5039 ਤੋਂ ਲੈ ਕੇ 5036 ਤੋਂ ਲੈ ਕੇ 5075 ਤੱਕ ਇੱਕੋ ਹੀ ਕੁਆਲਿਟੀ ਇਹਨਾਂ ਦੀ ਵਰਤੀ ਜਾਂਦੀ ਹੈਗੀ। ਤੇ ਗਲੋਬਲ ਟੈਸਟਿੰਗ ਦੇ ਵਿੱਚ ਇਹਨਾਂ ਨੇ -40 ਡਿਗਰੀ ਤੋਂ ਲੈ ਕੇ 50 ਡਿਗਰੀ ਤੱਕ ਆਪਣੇ tractor ਟੈਸਟ ਕੀਤੇ। ਐਂ ਚੱਲੋ ਤੁਸੀਂ ਮੰਨ ਕੇ ਬਰਫ਼ 'ਚ ਖੜ੍ਹਾ ਕੇ ਕੰਮ ਚਲਾਇਆ ਤੇ ਇੱਕ ਫੁੱਲ ਰਾਜਸਥਾਨ 'ਚ ਇਹਨਾਂ ਦੀ ਟੈਕਨੋਲੋਜੀ ਸਹੀ ਚੱਲੀ ਹੈਗੀ। ਹੁਣ ਆਪਾਂ ਜੇਡੀ ਦੇ ਇੰਜਨਾਂ ਦੀ ਗੱਲ ਕਰਦੇ ਹਾਂ। ਇਹ ਲਗਭਗ 10,000 ਘੰਟੇ ਤੇ ਬਿਨਾਂ ਰੁਕੇ ਮਤਲਬ ਟੈਸਟ ਕੀਤਾ ਗਿਆ ਹੋਇਆ ਇਹਨਾਂ ਦਾ ਇੰਜਣ। ਤੁਸੀਂ ਹੈਰਾਨ ਹੋਵੋਗੇ, ਇੰਨਾ ਲੰਬਾ ਸਮਾਂ ਇਹਨਾਂ ਦਾ ਇੰਜਣ ਚੱਲਿਆ ਹੋਇਆ ਹੈਗਾ। ਜਿਵੇਂ ਕਿ ਮੇਰੇ ਕੋਲ ਸਾਫ਼ ਲਿਖਿਆ, JD engine are tested over 10,000 hours non stop before production, ਕਿਉਂਕਿ ਜਿਹੜਾ ਵੀ ਇਹ tractor ਬਣਾਉਂਦੇ ਨਵਾਂ ਮਾਡਲ, ਪਹਿਲਾਂ ਇੰਨਾ ਟਾਈਮ ਉਹਦੀ ਟੈਸਟਿੰਗ ਹੁੰਦੀ ਹੈ। ਇਹ ਨਹੀਂ ਹੈਗਾ ਕਿ ਦਿਮਾਗ 'ਚ ਆਇਆ, ਸਾਲ 2 ਸਾਲ ਬਾਅਦ ਉਹ ਆਈਡੀਆ ਲਾਂਚ ਕਰ ਦਿੱਤਾ ਗਿਆ, ਇੱਦਾਂ ਕਦੇ ਵੀ ਨਹੀਂ ਕੀਤਾ ਜੇਡੀ ਨੇ। Collar shaft gear box, smooth, faster and silent. Silent gear ਹੈ ਇਹਦਾ, ਬਹੁਤ ਹੀ ਸਮੂਥ ਜਿਹੜਾ ਕੋਲਰ ਸ਼ਾਫਟ ਇਹਨਾਂ ਦੀ ਟੈਕਨੋਲੋਜੀ ਹੈਗੀ। ਜੇਡੀ ਨੇ ਪਹਿਲੀ ਵਾਰ tractor 'ਚ ਕੋਲਰ ਸ਼ਾਫਟ ਗੇਅਰ ਬਾਕਸ ਦਿੱਤਾ ਸੀ, ਇਹ ਤੋਂ ਪਹਿਲਾਂ ਕਿਸੇ ਨੇ ਵੀ ਨਹੀਂ ਦਿੱਤਾ। ਸਮੂਥ ਇੱਦਾਂ ਲਾ ਲਓ ਤੁਸੀਂ ਮਲਾਈ ਵਾਂਗੂ ਗੇਅਰ ਪੈਂਦੇ ਨੇ ਇਹਦੇ, ਤੇ ਕੁਛ ਕੁ ਲੋਕ ਪਾਉਂਦੇ ਵੀ ਨੇ, ਉਹ ਤੁਹਾਡੀਆਂ ਗਲਤੀਆਂ ਕਰਕੇ ਹੁੰਦੀ। ਜਿਵੇਂ ਕਿ ਮੈਂ ਬਹੁਤ ਦੇਖਿਆ ਅੱਗੇ, ਮਤਲਬ ਨਿੰਦਣ 'ਤੇ ਲੱਗਿਆ। ਆਪਾਂ jhondeere ਦੀ ਨਹੀਂ, ਅੱਗੇ ਸਾਰੇ ਹੀ ਟਰੈਕਟਰਾਂ ਦੀ ਵੀਡੀਓ ਬਣਾਵਾਂਗੇ, ਜਿਹੜੀਆਂ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਨੇ ਕਿ ਜਿਹੜੀਆਂ ਇਕੱਲੀਆਂ ਉਹੀ tractor ਦੇ ਵਿੱਚ ਆਈਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਇਹ ਕੋਲਰ ਸ਼ਾਫਟ ਗੇਅਰ ਕੀ ਆ। ਇਹਦੇ ਨਾਲ ਰੈਲੇ ਗੇਅਰ ਪੈਂਦੇ ਆ, ਹਾਈ ਲੋਡ ਦੇ ਵਿੱਚ ਵੀ ਹੀ ਸੌਖੇ ਗੇਅਰ ਪੈਂਦੇ। ਜਿਵੇਂ ਕਈ ਵਾਰ ਲੋਡ ਦੇ ਵਿੱਚ ਗੇਅਰ ਨਹੀਂ ਪੈਂਦਾ, ਕਲੱਚ ਵਾਰ-ਵਾਰ ਨੱਪਣਾ ਪੈਂਦਾ, ਤਾਂ ਉਹ ਕੋਲਰ ਸ਼ਾਫਟ ਦੇ ਵਿੱਚ ਉਹ ਦਿੱਕਤ ਨਹੀਂ ਆਉਂਦੀ ਗੀ। ਨਾ ਹੀ ਆਪਾਂ ਨੂੰ ਇਹੋ ਜਿਹੀ ਆਵਾਜ਼ ਆਉਂਦੀ ਗ੍ਰਾਈਂਡਿੰਗ ਦੀ, ਜਿਵੇਂ ਗਰਾਰੀ ਨਾਲ ਗਰਾਰੀ ਘਸਦੀ ਹੁੰਦੀ ਹੈ, ਆਪਾਂ ਨੂੰ ਸਾਫ਼-ਸਾਫ਼ ਆਵਾਜ਼ ਆਉਂਦੀ ਹੁੰਦੀ ਆ ਕਿ ਗਰਾਰੀ ਨਾਲ ਗਰਾਰੀ ਘਸ ਰਹੀ ਆ ਤੇ ਗੇਅਰ ਨਹੀਂ ਪੈ ਰਿਹਾ।
ਲੈਸ ਵੀਅਰ ਐਂਡ ਟੀਅਰ, ਮਤਲਬ ਪਲੇ ਘੱਟ ਪੈਂਦੀ ਹੈ ਗੇਅਰਾਂ 'ਚ। ਜਿਵੇਂ ਕਿ ਇੱਕ tractor ਦੇ ਵਿੱਚ ਬਹੁਤ ਹੀ ਸ਼ਿਕਾਇਤ ਆਈ ਸੀ, ਕੁਛ ਕੁ ਟਾਈਮ ਚੱਲਣ 'ਤੇ, 40-50 ਘੰਟੇ ਚੱਲਣ 'ਤੇ ਬਾਅਦ ਜਦੋਂ ਗਰਾਰੀਆਂ ਨੂੰ ਮਤਲਬ ਘਸਦੀਆਂ ਨੇ ਗਰਾਰੀਆਂ ਤਾਂ ਉਹ ਕੜਕ ਕੜਕ ਦੀ ਆਵਾਜ਼ ਆਉਂਦੀ ਆ, ਉਹ jhondeere ਦੇ ਵਿੱਚ ਹੈ ਨਹੀਂ। ਤਾਂ ਹੀ ਕਹਿੰਦੇ ਮਲਾਈ ਵਾਂਗੂ ਗੇਅਰ ਚੱਲਦੇ ਨੇ ਇਹਦੇ। ਅਤੇ ਨਵੇਂ ਡਰਾਈਵਰਾਂ ਨੂੰ ਵੀ ਸੌਖਾ ਹੁੰਦਾ ਇਹਦੇ ਗੇਅਰ ਪਾਉਣਾ। ਕਈ ਵਾਰ ਅਣਜਾਣ ਡਰਾਈਵਰ ਹੁੰਦਾ, ਉਹ ਲੱਤਾਂ ਬਾਹਾਂ ਮਾਰੀ ਜਾਂਦਾ ਜ਼ੋਰ ਨਾਲ, ਉਦੋਂ ਗੇਅਰ ਨਹੀਂ ਪੈਂਦੇ। ਇਹ ਦਿੱਕਤ ਬੜੀ ਆਉਂਦੀ ਹੁੰਦੀ ਹੈ ਆਪਾਂ ਨੂੰ ਡਰਾਈਵਰਾਂ ਨੂੰ। ਅਤੇ ਪਲੋਇੰਗ ਜਾਂ ਟਰਾਲੀ ਦੇ ਵਿੱਚ ਵੀ ਇਹਨਾਂ ਦੀ ਗੇਅਰਿੰਗ ਦੀ ਸੈਟਿੰਗ ਬਹੁਤ ਸੋਹਣੀ ਕੀਤੀ ਹੁੰਦੀ ਹੈਗੀ, ਪਰ ਆਪਾਂ HP ਦੇ ਹਿਸਾਬ ਨਾਲ ਚੱਲੀਏ ਜੇ ਤਾਂ। ਹੈਲੀਕਾਪਟਰ ਟੈਕ ਇੰਸਪਾਇਰਡ, ਫ੍ਰਿਕਸ਼ਨ ਘੱਟ, ਠੀਕ ਹੈ ਨਾ। ਇਹਨਾਂ ਦੀ ਹੈਲੀਕਾਪਟਰ ਦੀ ਜਿਹੜੀ ਟੈਕ ਹੁੰਦੀ ਆ, ਉਹਦਾ ਇੰਸਪਾਇਰ ਹੋਇਆ ਹੈਗੀ। ਜਿਵੇਂ ਹੈਲੀਕਾਪਟਰ ਚੱਲਦੇ 'ਚ ਬਹੁਤ ਟੈਕਨੋਲੋਜੀ ਹੁੰਦੀ, ਹੁਣ ਤੁਸੀਂ ਉਹਦੇ ਨਾਲ ਨਾ ਕੰਪੇਅਰ ਕਰਨ ਲੱਗ ਜਾਓ ਆਪਦੇ ਟਰੈਕਟਰਾਂ ਨੂੰ, ਉਹ ਬਹੁਤ ਹੀ ਮਤਲਬ ਫ੍ਰਿਕਸ਼ਨ ਲੋਸ ਹੁੰਦਾ ਉਹਦੇ ਵਿੱਚ। ਜੇ ਉਹਦੇ ਵਿੱਚ ਜ਼ਿਆਦਾ ਫ੍ਰਿਕਸ਼ਨ ਲੋਸ ਆਉਣ ਲੱਗ ਗਿਆ, ਫ੍ਰਿਕਸ਼ਨ ਮੰਨ ਕੇ ਚੱਲੋ ਮੈਂ ਇੱਧਰ 10 ਵਾਰੀ ਗੇੜੇ ਦਿੱਤੇ ਅਤੇ ਇੱਧਰ ਜਾ ਕੇ ਸਿਰਫ 3 ਗੇੜੇ ਆਏ। 3 ਗੇੜੇ ਵੀ ਤਾਂ ਆਏ ਕਿ ਉਹਦੇ ਵਿੱਚ ਕੁਛ ਕੁ ਤਾਂ ਚਲੋ ਟੋਰਕ ਵਧਾਈ ਆਪਾਂ, ਅਤੇ ਐਂ ਘੱਟਦੇ ਘੱਟਦੇ ਜਾਂਦੇ ਨੇ, ਉਹਨੂੰ ਫ੍ਰਿਕਸ਼ਨ ਲੋਸ ਕਹਿੰਦੇ। ਹੁਣ ਜੇ ਹੈਲੀਕਾਪਟਰ ਦੇ ਵਿੱਚ ਐਂ ਫ੍ਰਿਕਸ਼ਨ ਲੋਸ ਆਉਣ ਲੱਗ ਗਿਆ ਤਾਂ ਉਹ ਹੈਲੀਕਾਪਟਰ ਉੱਡਣਾ ਹੀ ਨਹੀਂ ਆਪਣਾ। ਅਤੇ ਹੁਣ ਹੋਰ ਗੱਲ ਕਰਦੇ ਹਾਂ ਆਪਾਂ ਲੋਡ ਸੈਂਸਿੰਗ ਅਤੇ ਹਾਈਡਰੋਲਿਕਸ ਦੀ। ਜਿਹੜੀ jhondeere ਹੈਗੀ ਉਹਦੇ 'ਚ ਗੱਲ ਕਰਦੇ 2000 ਤੋਂ ਲੈ ਕੇ 2500 ਕਿਲੋ ਤੱਕ ਦੀ ਆਪਾਂ ਨੂੰ ਇਹਦੇ ਹਾਈਡਰੋਲਿਕ ਕਪੈਸਿਟੀ ਦੇ ਦਿੰਦੀ ਹੈ jhondeere। ਸਿਰਫ ਉਦੋਂ ਹੀ ਤੇਲ ਕੰਮ ਕਰਦਾ ਜਦੋਂ ਆਪਾਂ ਨੂੰ ਜ਼ਰੂਰਤ ਹੋਵੇ, ਨਹੀਂ ਨਹੀਂ। ਡੂਅਲ ਪੰਪ ਸਿਸਟਮ ਦਿੰਦੇ ਨੇ, ਚਲੋ ਇਹ ਲਗਭਗ ਸਾਰੇ ਕੰਪਨੀ ਦਿੰਦੇ ਆ। ਫਾਸਟ ਰਿਸਪੋਂਸ, ਮਤਲਬ ਥੋੜ੍ਹਾ ਜਲਦੀ ਰਿਸਪੋਂਸ ਦਿੰਦੀ ਹੈਗੀ jhondeere। ਜਿਹੜੀ ਲਿਫਟ ਆ ਉਹ ਵੀ ਵਧੀਆ ਹੈਗੀ, ਪਰ ਹੋਰ ਟਰੈਕਟਰਾਂ ਦੀ ਵੀ ਜ਼ਿਆਦਾ ਵਧੀਆ, ਪਰ ਇਹਦੀ ਵੀ ਕੋਈ ਮਾੜੀ ਨਹੀਂ ਹੈਗੀ ਅਤੇ ਵਧੀਆ ਹੀ ਮੰਨੀ ਜਾਂਦੀ ਹੈਗੀ। ਅਤੇ ਮਤਲਬ ਹੀਟ ਘੱਟ ਹੋਣ ਕਰਕੇ ਜਿਹੜੀ ਓਇਲ ਦੀ ਲਾਈਫ ਆ ਉਹ ਜ਼ਿਆਦਾ ਹੁੰਦੀ। ਜਿਵੇਂ ਆਪਣੇ ਪਿਛਲੇ ਹਿੱਸੇ 'ਚ ਗਰਮੈਸ਼ ਜ਼ਿਆਦਾ ਹੋਊਗੀ ਤਾਂ ਉਹਦੇ ਨਾਲ ਕੀ ਹੋਊਗਾ, ਆਪਣਾ ਤੇਲ ਗਰਮ ਜ਼ਿਆਦਾ ਹੋਊਗਾ ਅਤੇ ਘੱਟ ਟਾਈਮ ਕੱਢੂਗਾ। ਲੀਕ ਪ੍ਰੂਫ jhondeere ਨੂੰ ਮੰਨਿਆ ਗਿਆ ਹੈਗਾ, ਅੱਜ ਤੱਕ ਲੀਕ ਪ੍ਰੂਫ ਦੇ ਮੁਕਾਬਲੇ ਇਹਦਾ ਕੋਈ ਮੁਕਾਬਲਾ ਹੈ ਹੀ ਨਹੀਂ, ਠੀਕ ਹੈ ਨਾ ਜੀ। ਇਹਨੂੰ ਮੰਨਿਆ ਗਿਆ ਲੀਕ ਪ੍ਰੂਫ 'ਤੇ, ਮਤਲਬ ਲੀਕ ਨਹੀਂ ਹੁੰਦੇ ਇਹ ਛੇਤੀ, ਬਹੁਤ ਘੱਟ ਹੁੰਦੇ ਨੇ। ਪਲੈਨਟਰੀ ਫਾਈਨਲ ਡਰਾਈਵ, ਇਹਦੇ ਵਾਸਤੇ ਗੱਲ ਕਰਦੇ ਹਾਂ ਆਪਾਂ। ਜਿਵੇਂ ਕਿ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਇਹਨਾਂ ਨੇ ਹੈਲੀਕਾਪਟਰ ਤੋਂ ਇੰਸਪਾਇਰ ਹੋਏ ਆ, ਕਦੇ ਕਿਸੇ ਤੋਂ ਇੰਸਪਾਇਰ ਹੋਏ, ਉਹਦੇ ਨਾਲ ਨਾਲ ਜੋੜ ਜੋੜ ਕੇ ਬਣਾਈਆਂ ਗਈਆਂ। ਨਾਸਾ ਮਾਰਸ ਰੋਵਰ ਵਾਲੀ ਟੈਕਨੋਲੋਜੀ ਜਿਹੜੀ ਟਰੈਕਟਰਾਂ ਦੇ ਵਿੱਚ ਵੀ ਦਿੱਤੀ ਆ। ਹੁਣ ਇਹਦੇ ਵਿੱਚ ਕੀ ਹੁੰਦਾ, ਈਵਨ ਮਤਲਬ ਪਾਵਰ ਜਿਹੜੀ ਉਹ ਡਾਇਰੈਕਟ ਮਤਲਬ ਸਲਿੱਪ ਉਹਨਾਂ ਨੂੰ ਦਿੱਤੇ ਆ ਟਾਇਰਾਂ ਨੂੰ, ਉਹਦੇ ਨਾਲ ਕੀ ਹੁੰਦਾ ਗਾ, ਸਲਿੱਪੇਜ ਵੀ ਘੱਟ ਜਾਂਦੀ ਹੈਗੀ। ਸਟਰੈਸ ਐਕਸਲ 'ਤੇ ਜਿਹੜਾ ਸਟਰੈਸ ਹੁੰਦਾ ਉਹ ਬਹੁਤ ਘੱਟ ਜਾਂਦਾ। ਇਹਨਾਂ ਦੇ ਜਿਹੜੇ ਐਕਸਲ ਟੁੱਟਦੇ ਬਹੁਤ ਘੱਟ। ਇਹਨਾਂ ਦੀ ਬਣਾਈ ਇੱਦਾਂ ਗਈ ਹੈ ਕਿ ਐਕਸਲਾਂ 'ਤੇ ਜ਼ਿਆਦਾ ਦਾਬ ਨਾ ਆਵੇ। ਖੁਬਣ ਖਾਬਣ ਦੇ ਵਿੱਚ ਵੀ ਇਹ ਜ਼ਿਆਦਾ ਤੰਗ ਨਹੀਂ ਕਰਦੇ ਆਪਾਂ ਨੂੰ। ਜਦੋਂ ਆਪਾਂ ਸੜਕਾਂ 'ਤੇ ਜਾਂਦੇ ਹਾਂ, ਸਾਫ਼ ਮਤਲਬ ਘੱਟ ਬੁੜਕਦੇ ਨੇ ਇਹ tractor. ਜਿਹੜੀ ਇਹਦੇ ਨਾਲ ਸਾਰੇ ਨਾਲ ਕੀ ਹੋ ਜਾਂਦੀ ਹੈ, ਗੇਅਰਾਂ ਦੀ ਲਾਈਫ ਵੱਧ ਜਾਂਦੀ। ਜਦੋਂ ਝਟਕੇ ਵੱਜਣਗੇ ਉਨੀ ਗੇਅਰ ਘੱਟ ਕੱਢਣਗੇ, ਤਾਂ ਕਰਕੇ ਲੋ ਮੇਨਟੇਨੈਂਸ ਹੁਣ ਇਹਨਾਂ ਦੀ ਬਹੁਤ ਘੱਟ ਮਤਲਬ ਮੇਨਟੇਨੈਂਸ ਹੁੰਦੀ। ਜਿਵੇਂ ਆਪਾਂ ਐਂ ਲਾ ਲਓ ਇੰਜਣ ਖੁੱਲ੍ਹ ਗਿਆ, ਕਦੇ ਕੁਛ ਟੁੱਟ ਗਿਆ, ਕਦੇ ਕੁਛ ਟੁੱਟ ਗਿਆ ਨਾ, ਬਹੁਤ ਘੱਟ ਸਮੱਸਿਆਵਾਂ ਆਉਂਦੀਆਂ ਨੇ jhondeere ਦੇ ਵਿੱਚ। ਹੁਣ ਗੱਲ ਕਰਦੇ ਹਾਂ ਟੌਪ ਸ਼ਾਫਟ ਲਿਊਬਰੀਕੇਸ਼ਨ ਸਿਸਟਮ, ਇਹ ਕੀ ਹੈ ਇਹਦੇ ਵਿੱਚ ਨਾ? ਇਹਦੇ ਵਿੱਚ ਇੱਕ ਮਤਲਬ ਕੁਛ ਕੁ ਚੀਜ਼ਾਂ ਆ ਜਾਂਦੀਆਂ ਨੇ ਜਿਹੜੇ ਕਿ ਲਗਾਤਾਰ ਆਇਲ ਫਲੋ ਕਰਦਾ, ਸੋ ਗੇਅਰ ਸੁੱਕੇ ਨਹੀਂ ਚੱਲਦੇ, ਲਗਭਗ ਗਿੱਲੇ ਹੀ ਰਹਿੰਦੇ ਨੇ ਇਹਦੇ ਵਿੱਚ। ਜੇ ਫਰਿਕਸ਼ਨ ਇਹਦੇ ਵਿੱਚ ਬਹੁਤ ਘੱਟ ਜਾਂਦਾ, ਉਹਦੇ ਨਾਲ ਕੀ ਹੁੰਦਾ, ਪਾਵਰ ਆਪਣੀ ਬਹੁਤ ਘੱਟ ਖਤਮ ਹੁੰਦੀ। ਕੁਛ ਕੁ ਪਾਵਰ ਇੱਦਾਂ ਦੀ ਹੁੰਦੀ ਜਿਹੜੀ ਖਤਮ ਹੋ ਜਾਂਦੀ ਹੈ, ਕਿਸੇ ਕੰਮ ਨਹੀਂ ਆਉਂਦੀ ਗੀ। ਇਹਦੀ ਗੇਅਰਾਂ ਦੀ ਲਾਈਫ ਲਗਭਗ 2 ਗੁਣਾ ਜ਼ਿਆਦਾ ਹੈਗੀ ਦੂਜੇ ਟਰੈਕਟਰਾਂ ਨਾਲੋਂ। ਮਤਲਬ ਕੂਲਿੰਗ ਕਪੈਸਿਟੀ ਵੀ ਇਹਦੀ ਹਰ ਪਾਸੋਂ ਹੀ ਜ਼ਿਆਦਾ, ਭਾਵੇਂ ਪਿਛਲੇ ਹਿੱਸੇ 'ਤੇ ਆ ਜਾਓ, ਭਾਵੇਂ ਇੰਜਨ 'ਤੇ ਆ ਜਾਓ। ਹਾਈ ਲੋਡ ਇਹ ਝੱਲਦੇ ਹੈਗੇ tractor, ਹੈਵੀ ਇੰਪਲੀਮੈਂਟ ਵੀ ਚਲਾਉਂਦੇ ਨੇ, ਕੋਈ ਸ਼ੱਕ ਨਹੀਂ ਇਹਨਾਂ ਦੇ ਵਿੱਚ। ਹਾਈ ਮੋਡੀਫਿਕੇਸ਼ਨ, ਇੱਥੇ ਬਾਈ Jagga Boss ਵੀ ਆਉਂਦਾ। Jagga Boss ਕਿਉਂ ਰਿਕਮੈਂਡ ਕਰਦੇ ਇਹਨੂੰ ਪਹਿਲੇ ਨੰਬਰ 'ਤੇ? ਇਹੀ ਚੀਜ਼ਾਂ ਕਰਕੇ ਹੀ ਕਰਦਾ, ਹੋਰ ਕੋਈ ਗੱਲ ਨਹੀਂ ਹੈਗੀ। ਕੋਈ ਇੱਦਾਂ ਨਹੀਂ ਹੈਗਾ ਕਿ ਉਹਨੂੰ ਪੈਸੇ ਮਿਲਦੇ jhondeere ਵੱਲੋਂ, ਕੋਈ ਇੱਦਾਂ ਨਹੀਂ ਹੈਗਾ ਕਿ ਉਹਨੂੰ ਸੌਖਾ ਕੰਮ ਆ ਕਿ jhondeere ਦਾ ਕਰਨਾ। ਇਸੇ ਕਰਕੇ ਇੱਕ ਵੀਡੀਓ ਆਪਾਂ ਸਪੈਸ਼ਲ ਬਣਾਵਾਂਗੇ ਜਿਸ ਵਿੱਚ ਦੱਸਾਂਗੇ jhondeere ਦੀ ਮੋਡੀਫਿਕੇਸ਼ਨ ਦਾ ਕਿੰਨਾ ਕਿੰਨਾ ਖਰਚਾ ਆ ਜਾਂਦਾ ਗਾ। ਹੁਣ dual stage dry air cleaner ਦੇ ਆਪਾਂ ਦੱਸ ਦਿੰਦੇ ਹਾਂ। ਟੂ ਫਿਲਟਰੇਸ਼ਨ ਸਟੇਜ ਹੁੰਦੇ, ਦੋ ਪਾਸਿਓਂ ਫਿਲਟਰ ਹੋ ਕੇ ਜਾਂਦਾ ਗਾ ਅਤੇ ਤਾਂ ਕਿ ਮਿੱਟੀ ਅੰਦਰ ਬਹੁਤ ਘੱਟ ਜਾਂਦੀ ਹੈਗੀ। ਅਤੇ ਮਤਲਬ ਬਹੁਤ ਸਾਰੀਆਂ ਇਹਦੇ ਵਿੱਚ ਐਡਵਾਂਸ ਟੈਕਨੋਲੋਜੀ ਹੁੰਦੀਆਂ, ਬੈਸਟ ਕੰਬਸਸ਼ਨ ਹੁੰਦਾ, ਲੈਸ ਇੰਜਨ ਵੀਅਰ ਹੁੰਦਾ, ਪਿਸਟਨ ਰਿੰਗ ਸੇਫ ਰਹਿੰਦੇ ਨੇ ਇਹਦੇ ਨਾਲ, ਲੋ ਮੇਨਟੇਨੈਂਸ ਹੁੰਦੀ ਆ ਏਅਰ ਫਿਲਟਰ ਦੀ ਅਤੇ ਸੈਲਫ ਐਡਜਸਟਿੰਗ ਆਇਲ। ਇਹ ਚੀਜ਼ ਤਾਂ ਤੁਸੀਂ ਐਂ ਲਾ ਲਓ ਦੇਵਤਾ ਦੇਵਤਾ। ਹਮੇਸ਼ਾ ਇਹ ਹਰੇਕ ਚੀਜ਼ ਇਹਦੀ ਜਿਹੜੀ ਤੇਲ 'ਚ ਹੁੰਦੀ ਹੈ ਉਹ ਗਿੱਲੀ ਰਹਿੰਦੀ ਹੈ। ਜਿਵੇਂ ਤੁਸੀਂ ਦੇਖਿਆ ਹੋਊਗਾ ਸਪਰੇਅ ਜੈਟ ਹੁੰਦੇ ਨੇ ਇਹਦੇ ਇੰਜਣ 'ਚ ਨਾ, ਉਹ ਵੀ ਬਹੁਤ ਘੱਟ tractor ਹੁੰਦੇ ਆ, ਠੀਕ ਆ। Seal design, automatic gap adjustment ਬ੍ਰੇਕਾਂ ਦਾ। ਹੁਣ ਤੁਸੀਂ ਅੱਜ ਤੱਕ ਕਦੇ jhondeere ਦੇ ਬ੍ਰੇਕ ਨਹੀਂ ਐਡਜਸਟ ਕੀਤੇ ਹੋਣਗੇ। ਟੈਕਨੋਲੋਜੀ ਹੋਰ ਕੋਈ ਲੈ ਕੇ ਨਹੀਂ ਆ ਸਕਿਆ, ਇਕੱਲੀ jhondeere ਕੋਲ ਹੀ ਇਹ ਟੈਕਨੋਲੋਜੀ, ਪਤਾ ਨਹੀਂ ਕੀ ਚੱਕਰ ਆ। ਜੇਡੀ ਲਿੰਕ ਵਰਗੀਆਂ ਚੀਜ਼ਾਂ ਨੇ, ਜਿਵੇਂ ਕਿ ਉਹ ਜੇਡੀ ਲਿੰਕ 'ਚ ਕੀ ਹੁੰਦਾ, ਲਾਈਵ ਟਰੈਕਿੰਗ ਕਰਦਾ, ਫਿਊਲ ਮੋਨੀਟਰ ਕਰ ਦਿੰਦਾ, ਕਰਕੇ ਦੱਸਦਾ ਆਪਾਂ ਨੂੰ, ਸਰਵਿਸ ਦੱਸਦਾ ਕਦੋਂ ਕਰਾਉਣੀ ਹੈ, ਸਾਰੀ ਰਿਪੋਰਟ ਦੱਸਦਾ ਜੀ ਕਿੰਨੇ ਘੰਟੇ ਚੱਲਿਆ, ਕਿੰਨਾ ਤੇਲ ਖਾ ਗਿਆ, ਕੀ ਕੁਛ ਨਹੀਂ, ਕਿੰਨਾ ਕੁ ਵਾਹਣ ਵਾਹਿਆ, ਇੱਥੇ ਇੱਥੇ 'ਚ tractor ਚੱਲਿਆ। ਹਾਲਾਂਕਿ mahindra ਲਿੰਕ ਦੇ ਵਿੱਚ ਵੀ ਇਹ ਚੀਜ਼ਾਂ ਹੈਗੀਆਂ ਨੇ, ਪਰ ਇਹਨਾਂ ਕੋਲ ਵੀ ਇਹ ਟੈਕਨੋਲੋਜੀ ਹੈਗੀ ਹੈ। ਟਿਲਟ ਐਂਡ ਟੈਲੀਸਕੋਪਿਕ, ਮਤਲਬ ਉੱਤੇ ਥੱਲੇ ਤੇ ਆਏਂ ਆਏਂ ਕਰਨ ਵਾਲਾ ਇੱਦਾਂ ਦੇ ਸਟੇਰਿੰਗ ਆਉਂਦਾ ਗਾ, ਉਹ ਵੀ ਬਹੁਤ ਘੱਟ ਲੋਕ ਕੰਪਨੀਆਂ ਦਿੰਦੀਆਂ ਨੇ, ਪਰ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ। ਪਰ jhondeere ਨੇ ਚੀਜ਼ਾਂ ਜ਼ਰੂਰੀ ਮੰਨੀਆਂ ਤਾਂ ਦਿੱਤੀਆਂ ਵੀ ਨੇ। ਹਾਈਟ ਦੇ ਹਿਸਾਬ ਨਾਲ ਐਡਜਸਟਮੈਂਟ ਹੁੰਦਾ ਗਾ, ਅੱਗੇ ਪਿੱਛੇ ਹੁੰਦਾ ਗਾ ਅਤੇ ਮਤਲਬ ਦਿੱਕਤ ਘੱਟ ਆਉਂਦੀ। ਹੁਣ ਜਿਵੇਂ ਮੇਰਾ ਕੱਦ ਹਾਈ ਆ, ਮੈਂ ਉਰੋਂ ਚਲਾਊਂਗਾ, ਜੇ ਕਿਸੇ ਛੋਟੇ ਦਾ ਉਹ ਉਰੋਂ ਉਰੋਂ ਚਲਾਊਗਾ। ਉਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ ਕੰਪਨੀਆਂ ਨੂੰ ਦੇਣੀਆਂ। ਇੱਕ ਮੈਂ ਤੁਹਾਨੂੰ ਦੱਸਦਾ, ਇਹ 'ਚ ਪਰਮਾ ਕਲੱਚ ਆਉਂਦਾ ਹੁੰਦਾ ਸੀਗਾ ਪਹਿਲਾਂ ਅਤੇ ਹੁਣ ਵੀ ਆਉਂਦਾ ਬਹੁਤ ਘੱਟ ਮਾਡਲਾਂ ਦੇ ਵਿੱਚ। ਜਿਹੜਾ ਪਰਮਾ ਕਲੱਚ ਆ, ਉਹ ਬਹੁਤ ਤਕੜੀ ਚੀਜ਼ ਕਲੱਚ ਦਿੱਤਾ ਗਾ। ਪਰਮਾ ਕਲੱਚ ਮਿਲਟਰੀ ਵਾਲੇ ਟੈਂਕਾਂ ਤੋਂ ਇੰਸਪਾਇਰ ਹੋ ਕੇ ਬਣਿਆ ਗਾ। ਜਿਵੇਂ ਮਿਲਟਰੀ ਵਾਲੇ ਟੈਂਕਾਂ 'ਚ ਦਿੱਤੇ ਹੁੰਦੇ ਆ ਇਹੋ ਜਿਹੇ ਕਲੱਚ ਸਿਸਟਮ, ਉਹਨਾਂ ਤੋਂ ਇੰਸਪਾਇਰ ਹੋ ਕੇ ਇਹਨਾਂ ਨੇ jhondeere ਵਾਲੇ ਨੇ ਬਣਾਇਆ ਗਾ। ਲੈਸ ਪੈਡਲ ਐਫਰਟ, ਮਤਲਬ ਪੈਡਲ 'ਤੇ ਜ਼ਿਆਦਾ ਜ਼ੋਰ ਨਹੀਂ ਆਉਂਦਾ, ਭਾਵੇਂ ਨਾ ਤੁਸੀਂ ਹੱਥ ਨਾਲ ਦੱਬ ਲਓ। jhondeere ਦਾ ਕਲੱਚ ਇੱਦਾਂ ਵੀ ਹੁੰਦਾ ਲੰਬੇ ਸਮੇਂ ਬਾਅਦ, ਸਟਾਰਟਿੰਗ 'ਚ ਤਾਂ ਹਰ ਦੀ ਹੁੰਦਾ, ਮੇਨਟੇਨੈਂਸ ਵੀ ਇਹਦੀ ਘੱਟ ਜਾਂਦੀ ਹੈ, ਲਾਈਫ ਜ਼ਿਆਦਾ ਹੈਗੀ, 3 ਗੁਣਾ ਜ਼ਿਆਦਾ ਆਮ ਕਲੱਚਾਂ ਨਾਲੋਂ। ਹੈਵੀ ਲੋਡ 'ਤੇ ਬਹੁਤ ਵਧੀਆ ਕੰਮ ਕਰਦਾ, ਜਿਵੇਂ ਪਲੋਇੰਗ 'ਤੇ ਲਾ ਲਓ, ਵਾਹਣ ਵਾਹੁਣ 'ਤੇ ਲਾ ਲਓ ਜਾਂ ਹੈਰੋ 'ਤੇ ਲੈ ਲਓ, ਹੈ ਨਾ, ਟਰਾਲੀ 'ਚ ਲਾ ਲਓ, ਇਹ jhondeere ਇਹ ਚੀਜ਼ਾਂ ਦੇ ਕਾਮਯਾਬ ਆ। ਅਤੇ ਦੱਸਿਓ ਕਿਸਾਨ ਵੀਰੋ ਤੁਹਾਨੂੰ ਵੀਡੀਓ ਕਿਵੇਂ ਲੱਗੀ। ਆਪਾਂ ਅਗਲੀ ਵੀਡੀਓ ਮੋਡੀਫਿਕੇਸ਼ਨ 'ਤੇ ਲੈ ਕੇ ਆਵਾਂਗੇ ਕਿ ਕਿਉਂ, ਹੁਣ ਮੈਂ ਤੁਹਾਨੂੰ ਵਿਸ਼ੇਸ਼ਤਾਵਾਂ ਦੱਸਦੀ ਕਿਉਂ ਇਹਨੂੰ jagga boss ਪਹਿਲ ਨੰਬਰ 'ਤੇ ਰੱਖਦਾ ਹੈਗਾ। ਅੱਗੇ ਵੀ ਆਪਾਂ jhondeere 'ਤੇ new holland, Swaraj, Arjun, mahindra ਸਭ ਦੇ ਵੀਡੀਓ ਪਾਵਾਂਗੇ, ਸੀਰੀਜ਼ ਬਣਾਵਾਂਗੇ ਇੱਕ। ਦੇਖਦੇ ਰਹੋ ਆਪਣਾ ਚੈਨਲ। ਧੰਨਵਾਦ ਸਾਰਿਆਂ ਦਾ।